ਉਹ ਸਾਡੇ ਜਵਾਈ ਸੀ ਭਰਾ ਦਾ ਜਵਾਈ ਸੀ ਹਾਂਜੀ ਕਿਦਾਂ ਵਾਪਰੀ ਘਟਨਾ ਸੀ ਵਾਪਰੀ ਉਹ ਸਟੋਰ ਤੇ ਹੀ ਆ ਲੀਕਰ ਸਟੋਰ ਸੀ ਤੇ ਉਹ ਸੌਦਾ ਕਰਨ ਆਇਆ ਕਿ ਦਰਦੂਰ ਲੈਣ ਵਾਏ ਬੱਸ ਸਹੀਆ ਮਾੜਾ ਮੋਟਾ ਆਇਆ ਉਹਨਾਂ ਨਾਲ ਇਹ ਇਦਾਂ ਕੋਈ ਰੈਡ ਬੁੱਕ ਤੋਂ ਗੱਲ ਵੀ ਨਹੀਂ ਤੇ ਉਹ ਪ੍ਰੋਣ ਨੇ ਆਖਿਆ ਭਾਈ ਜੀ ਤੈਨੂੰ ਬਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ ਸਾਡੇ 38 ਫਿਕਸ ਨਹੀਂ ਪਰ ਇਹ ਹੀ ਕਾ ਨਵਾਂ ਕੰਮ ਕਰਨੇ ਪੁਰਾਣਾ ਸਟੋਰ ਸਾਡਾ ਅਜ ਤਰੀਕਾ ਮੋੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰ ਦਿੱਤੀ ਮੁਰਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ ਬੁੰਡਾ ਕਿੱਥੇ ਸੀ ਬੁੰਡੇ ਨਾਲ ਦੇ ਸਟੋਰ ਤੇ ਸੀ ਆਪਣਾ ਸਟੋਰ ਸੀ ਇਹਨਾਂ ਦੇ ਆਪਣਾ ਸਟੋਰ ਸੀ ਜਦੋਂ ਫੋਨ ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਗਿਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ ਉਹਨੇ ਚੱਕਰੀ ਦੇਖਿਆ ਸੀ ਬਸ ਉਹਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ ਕਿੰਨੇ ਕਰਦੇ ਨੇ ਪੁਲਿਸ ਆ ਗਈ ਕਿੰਨੇ ਚਿਰ ਤੋਂ ਉੱਥੇ ਰਹਿ ਰਹੇ ਸੀ ਉੱਥੇ ਤਕਰੀਬਨ ਕੋਈ 3 ਬਤ 3 ਚੌਥੀ ਸਾਲ ਹੋ ਗਏ ਕਿੰਨੇ ਸਾਲ ਲਗਭਗ ਹੋ ਗਏ ਠੀਕ ਹੈ ਤੇ ਉਹਨਾਂ ਨੇ ਇੱਥੇ ਹੀ ਕਾਰੋਬਾਰ ਆਪਣਾ ਖੋਲ੍ਹਣਾ ਹੀ 16 ਤਰੀਕ ਨੂੰ ਬੇਟੀ ਨਹੀਂ ਆਣਾ ਸੀ ਉਸ ਤੋਂ ਬਾਅਦ ਉਹਨੂੰ ਕੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਵੀ ਕੁਝ ਜ਼ਮੀਨ ਲਈ ਸੀ ਉਹਦਾ ਬਿਆਹ ਬਿਆਨਾ ਬੋਨਾ ਕੀਤਾ ਸੀ ਇੱਥੇ ਆਪਣੇ کاروبار ਕੋਲਣੇ ਹੁਣ ਲਗਭਗ ਸਾਲ ਇੱਥੇ ਰਹਿਣਾ ਸੀ ਸਿਰੋ ਮੈਨੂੰ ਕਹਿਣ ਲੱਗਾ ਦਾਤਾ ਜੀ ਹਈ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਦਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ ਮੁੰਡੇ ਹੈ ਜਿਹੜੇ ਕੰਮ ਕਰਦੇ ਨੇ ਤੇ ਹੁਣ ਵੱਡਾ ਹੋ ਗਿਆ ਇੱਥੇ ਆਪਾਂ کاروبار ਖੋਲ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ ਹੈ ਤਾਂ ਦੀ ਗੱਲਬਾਤ ਹੋਈ ਫੋਨ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਨੇ ਪੁਲਿਸ ਨੇ ਉਹਦੀ ਸਟੋਰ ਬੰਦ ਕਰਕੇ ਉਹਨਾਂ ਨੂੰ ਅਸ਼ੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਲਤ ਕੋ ਉਹਨਾਂ ਨੇ ਤੇ ਹੁਣ ਸਾਡੇ ਪਰਿਵਾਰਗੇ ਆਇਤੋਂ ਭਾਜੀ ਦਾ ਭਾਜੀ ਵੀ ਗਿਆ ਪਰਿਵਾਰ ਵੀ ਗਿਆ ਪਹਿਲਾਂ ਬੇਟੀ ਕੱਲੀ ਸੀ ਉੱਥੇ ਫੈਮਲੀ ਨਾਲ ਤੇ ਹੁਣ ਇਹ ਗਏ ਨੇ ਹੁਣ ਉਥੇ ਰਾਤ ਪਈ ਹੁਣ ਉਸ ਪੂਰੇ ਸਾਰੀ ਕਾਰਵਾਰੀ ਕੱਟ ਗਈ ਦੋਸ਼ੀ ਕਾਬੂ ਕਰ ਲਿਆ ਪੁਲਿਸ ਦੋਸ਼ੀ ਕਾਬੂ ਹੋ ਗਿਆ ਮਿਲ ਗਿਆ ਕਾਬੂ ਉਹ ਜਿੱਤੇ ਦੇਖਿਆ ਉਹਨਾਂ ਉਹ ਅੱਗੇ ਵੀ ਆਉਂਦਾ ਜਾਂਦਾ ਸੀ ਉਸ ਸਟੋਰ ਤੇ ਜਾਨ ਪਹਿਲਾਂ ਵੀ ਜਾਂਦਾ ਜਾਂਦਾ ਸੀ ਸਟੋਰ ਤੇ ਬਸ ਗੱਲ ਮਾੜੀ ਦੀ ਗੱਲ ਤੋਂ ਬੈਸ ਸਹੀ ਆਇਆ ਹੋਇਆ ਨੇ ਕਹੇ ਵੀ ਤੂੰ ਭਾਈ ਤੈਨੂੰ ਬਾਰਖਾਂਦਾ ਤੇ ਲੈ ਲੈ ਤੇ ਸਾਡੇ ਤੇ ਡੇਟੇ ਖੋਈ ਨੇ ਤੇ ਬਸ ਇੱਥੇ ਹੀ ਉਹਨੇ ਚੱਕੀ ਘੁੜੀ ਮਾਰਤੀ ਉਹ ਵੀ ਕਸਟਮ ਲੱਗੇ ਆਗੇ ਸੀਗੇ ਉਹਨਾਂ ਰੋਲਾ ਪਾਇਆ ਉਸੇ ਰਿਪੋਰਟਨ ਕੋਲ ਸਦਮਾ ਮੈਂ ਟਾਂਡੀਆਂ ਕੋਲ ਸੌ ਗਈ ਜਦੋਂ ਸਾਡਾ ਬੁੰਡਾ ਗਿਆ ਉਦੋਂ ਜਾਂਦਿਆਂ ਨੂੰ ਬਸ ਟਿੱਕਾ ਪਿਆ ਸੀ ਪੁਲਿਸ ਨੇ ਫਿਰ ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ ਹਲ ਤਾਂ ਕੋਈ ਨਹੀਂ ਕੁਝ ਨਹੀਂ ਆ ਉਹਨਾਂ ਸਾਰਾ ਕੁਝ ਪੁਲਿਸ ਨੇ ਆਪਣੇ ਕੰਟਰੋਲ ਚ ਕੀਤਾ ਉਹਨਾਂ ਨੇ ਪੁੱਛਿਓ ਕਿਛ ਕਰਕੇ ਫਿਰ ਗਾਂ ਅਗਲੀ ਕਾਰਵਾਈ ਕਰਨੀ ਬਾਡੀ ਬੋਡੀ ਤੀ ਨਹੀਂ ਹਲ ਤੱਕ ਹੁਣ ਜਾਣਗੇ ਸਵੇਰੇ ਦਿਨ ਚੜੇਗਾ ਜਾਂ ਸਵੇਰੇ ਰਾਤ ਉੱਤੇ ਫਿਰ ਦਿਨ ਚੜੇਗਾ ਤੇ ਨਵੇਂ ਮੁੰਡੇ ਨਾਲ ਗੱਲ ਕੀਤੀ ਹੈ ਕਹਿੰਦੇ ਵੀ ਸਵੇਰੇ ਦਿਨ ਚੜਦਾ ਤਾਂ ਫਿਰ ਆਹੀ ਕਰਦਿਆਂ ਕਾਰਵਾਈ ਪੁੱਛਦੇ ਪੁੱਛ ਮਿਲਦੇ ਹਾਂ ਹਾਂਜੀ